ਸਟਾਰਟਿੰਗ ਦੇ ਵਿੱਚ ਹੀ ਕਿਹਾ ਵੀ ਲੋਕ ਅੱਜ ਕੱਲ੍ਹ ਨਾ ਘਰ ਦੇ ਬਾਹਰ ਮਿਰਚਾਂ ਵਗੈਰਾ ਟੰਗ ਲੈਂਦੇ ਨੇ, ਜਾਂ ਇੱਕ ਦੇਖਣ ਦੇ ਵਿੱਚ ਆਇਆ ਹੋਇਆ ਨਾ, ਪਾਣੀ ਭਰ ਕੇ ਉਹ ਨੀਲ ਕਹਿ ਦਿੱਤਾ ਜਾਂਦਾ ਹਨਾ, ਬੋਤਲਾਂ ਟੰਗ ਲੈਂਦੇ ਨੇ। ਇਹਨਾਂ ਦਾ ਮਤਲਬ ਕੀ ਕਾਰਨ ਆ?
ਅਸਲ ਦੇ ਵਿੱਚ ਸਾਡੇ ਮਾਨਸਿਕਤਾ ਜਿਹੜੀ ਲਾਈ ਲੱਗ ਮਾਨਸਿਕਤਾ, ਜਿਵੇਂ ਹੁਣ ਗਲੀਆਂ ਦੇ ਵਿੱਚ ਨਾ, ਸਾਰੇ ਸ਼ਹਿਰਾਂ ਦੇ ਵਿੱਚ ਅਵਾਰਾ ਕੁੱਤੇ ਹੋ ਗਏ ਬਹੁਤ, ਉਹ ਗਲੀ 'ਚ ਗੰਦ ਪਾਉਂਦੇ ਆ। ਉਹ ਫਿਰ ਕਿਸੇ ਨੇ ਦੱਸਿਆ ਵੀ ਜੇ ਨੀਲ ਵਾਲੀ ਬੋਤਲ ਟੰਗ ਲਏ, ਫਿਰ ਤੁਹਾਡੇ ਬਾਹਰ ਅੱਗੇ ਗੰਦ ਨਹੀਂ ਪਾਉਣਗੇ, ਦੂਜਿਆਂ ਦੇ ਪਾਉਣਗੇ। ਜਾਣੀ ਪਾਉਣਗੇ ਤਾਂ ਸਹੀ, ਪਰ ਦੂਜਿਆਂ ਦੇ ਪਾਉਣਗੇ, ਤੁਹਾਡਾ ਬਚਾਅ ਹੋ ਜੂ। ਉਹ ਰੀਸੋ ਰੀਸੀ 'ਚ ਸਾਰਿਆਂ ਨੇ ਟੰਗ ਲੀਆਂ। ਹੁਣ ਜਦੋਂ ਲੱਗਿਆ ਵੀ ਉਹਨਾਂ ਨੇ ਜਦ ਗਲੀ 'ਚ ਰਹਿੰਦੇ ਨੇ ਤਾਂ ਗੰਦ ਤਾਂ ਇੱਥੇ ਹੀ ਪਾਉਣਗੇ, ਤੇ ਫਿਰ ਹੁਣ ਹੌਲੀ ਹੌਲੀ ਹਟ ਗਏ ਨੇ। ਅਗਲੀ ਗੱਲ ਜਿਵੇਂ ਨਿੰਬੂ ਮਿਰਚਾਂ ਦੀ ਆ, ਨਿੰਬੂ ਮਿਰਚਾਂ ਟੰਗਣ ਦਾ ਹੁੰਦਾ ਵੀ ਜਿਸ ਤਰ੍ਹਾਂ ਫਰਜ਼ ਕਰੋ ਹੁਣ ਸਰਦੀਆਂ ਸ਼ੁਰੂ ਹੋ ਗਈਆਂ ਤੇ ਤੁਸੀਂ ਕੱਪੜੇ ਦਾ ਕੰਮ ਸ਼ੁਰੂ ਕਰ ਲਓ ਤੇ ਹਾਫ ਸਲੀਵ ਦੀਆਂ ਕਮੀਜ਼ਾਂ ਜਾਂ ਪਤਲੇ ਕੱਪੜਿਆਂ ਦੀ ਦੁਕਾਨ ਸ਼ੁਰੂ ਕਰ ਲਓ, ਅੱਗੇ ਟੰਗ ਲਓ ਨਿੰਬੂ ਮਿਰਚਾਂ, ਕੀ ਕੋਈ ਗਾਹਕ ਆਊਗਾ? ਵਿਕਰੀ ਹੋਊਗੀ? ਜਾਂ ਗਰਮੀਆਂ ਦੇ ਵਿੱਚ ਤੁਸੀਂ ਜੂਨ ਜੁਲਾਈ 'ਚ ਸਵੈਟਰ, ਕੋਟੀਆਂ, ਜਾਕਟਾਂ ਲਿਆ ਕੇ ਦੁਕਾਨ 'ਚ ਰੱਖ ਲਓ ਤੇ ਅੱਗੇ ਨਿੰਬੂ ਮਿਰਚਾਂ ਟੰਗ ਲਓ, ਤੇ ਕੀ ਉਹਦੇ ਨਾਲ ਕੋਈ ਸੇਲ ਹੋਊਗੀ? ਨਹੀਂ ਹੋਊਗੀ। ਇਸ ਕਰਕੇ ਨਿੰਬੂ ਮਿਰਚਾਂ ਨਾਲ ਨਹੀਂ ਕੋਈ ਉਸ ਦਾ ਫਰਕ ਪੈਂਦਾ। ਜਿੱਦਾਂ ਕਈ ਕਹਿ ਦਿੰਦੇ ਨੇ ਵੀ ਜਿੱਦਾਂ ਸ਼ਰਾਬ ਦੇ ਜਿਹੜੇ ਠੇਕੇ ਨੇ, ਉਹਨਾਂ ਨੇ ਕਦੇ ਨਿੰਬੂ ਮਿਰਚ ਟੰਗੀ ਹੋਣੀ ਤੇ ਕਿੰਨੀ ਭੀੜ ਰਹਿੰਦੀ ਹੈ, ਕਿੰਨੀ ਸੇਲ ਹੁੰਦੀ ਹੈ, ਮਾੜੀ ਚੀਜ਼ ਦੀ ਵਿਕਰੀ ਜ਼ਿਆਦਾ ਹੋ ਜਾਂਦੀ ਹੈ। ਸੋ ਇਸ ਕਰਕੇ ਵਿਕਣ ਨਾਲ ਨਹੀਂ ਇਹਦਾ ਹੁੰਦਾ।